ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ। ਹਰ ਜੀਵ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਖਾ ਰਿਹਾ ਹੈ, ਪਾ ਰਿਹਾ ਹੈ, ਬੋਲ ਰਿਹਾ ਹੈ, ਉਸ ਦੇ ਵਿੱਚ ਈਸ਼ਵਰ ਹੀ ਬੋਲ ਰਿਹਾ ਹੈ। ਹਰ ਬੇਜਾਨ ਬੇਜਾਨ ਚੀਜ਼ ਵਿੱਚ ਵੀ ਈਸ਼ਵਰ ਹੈ, ਸਭ ਵਿੱਚ ਈਸ਼ਵਰ ਹੈ, ਕਿਉਂਕਿ ਈਸ਼ਵਰ ਦੀ ਹੀ ਸ੍ਰਿਸ਼ਟੀ ਰਚੀ ਹੋਈ ਹੈ। ਅਸੀਂ ਸਾਰੇ ਉਸ ਦੇ ਬੱਚੇ ਹਾਂ, ਵੱਡੇ ਛੋਟੇ ਸਭ ਬੱਚੇ ਹਾਂ। ਉਹ ਸਾਡਾ ਮਾਲਕ ਹੈ, ਸਾਡਾ ਪਿਤਾ ਹੈ, ਸਾਡਾ ਮਾਤਾ ਵੀ ਹੈ। ਉਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸਭ ਉਹੀ ਹੈ, ਉਹੀ ਹੈ, ਸਿਰਫ ਤੇ ਸਿਰਫ ਉਹੀ ਹੈ। ਸਭ ਕੁਝ ਉਸ ਦਾ ਹੈ, ਅਸੀਂ ਉਸ ਦੇ ਹਾਂ, ਉਹ ਸਾਡਾ ਹੈ। ਜਦੋਂ ਅਸੀਂ ਇਸ ਸੋਚ ਨੂੰ ਆਪਣੇ ਮਨ ਵਿੱਚ ਪੱਕਾ ਕਰ ਲਵਾਂਗੇ ਤਾਂ ਫਿਰ ਸਭ ਆਨੰਦ ਹੀ ਆਨੰਦ ਹੈ, ਆਨੰਦ ਹੀ ਆਨੰਦ ਹੈ। ਸਭੇ ਘਟ ਰਾਮ ਬੋਲੇ, ਰਾਮ ਬਿਨਾ ਨਾ ਬੋਲੇ ਕੋਈ। ਉਹ ਵਾਹਿਗੁਰੂ, ਉਹ ਪਰਮਾਤਮਾ ਉਹੀ ਬੋਲ ਰਿਹਾ ਹੈ। ਉਸਨੇ ਹੀ ਸਾਡੀ ਰਚਨਾ ਕਰਕੇ ਸਾਡੇ ਅੰਦਰ ਆਪਣਾ ਸੱਚ ਦਾ ਅੰਸ਼ ਪਾ ਦਿੱਤਾ ਤੇ ਸਾਨੂੰ ਬੋਲਣ ਦੀ ਸ਼ਕਤੀ ਦੇ ਦਿੱਤੀ। ਅਸੀਂ ਬੋਲਦੇ ਹਾਂ ਤਾਂ ਸਾਡਾ ਇੱਕ ਇੱਕ ਸ਼ਬਦ ਉਸ ਦੇ ਤਾਈਂ ਪਹੁੰਚਦਾ ਹੈ, ਉਸ ਦੇ ਤੱਕ ਪਹੁੰਚਦਾ ਹੈ। ਉਸ ਨੂੰ ਜੇ ਅਸੀਂ ਚੰਗਾ ਬੋਲਦੇ ਹਾਂ ਤਾਂ ਬਹੁਤ ਚੰਗਾ ਲੱਗਦਾ ਹੈ, ਉਹ ਮਨ ਹੀ ਮਨ ਉਹ ਸਾਨੂੰ ਸ਼ਾਬਾਸ਼ੀ ਦਿੰਦਾ ਹੈ। ਤੇ ਅਸੀਂ ਚੰਗਾ ਨਹੀਂ ਬੋਲਦੇ ਤਾਂ ਉਸ ਨੂੰ ਥੋੜ੍ਹੀ ਜਿਹੀ ਮਾਯੂਸੀ ਤਾਂ ਹੁੰਦੀ ਹੈ ਕਿ ਮੇਰਾ ਬੱਚਾ ਠੀਕ ਰਾਹ 'ਤੇ ਨਹੀਂ ਚੱਲ ਰਿਹਾ, ਇਹਨੂੰ ਚੱਲਣਾ ਚਾਹੀਦਾ ਹੈ। ਇਸ ਨੂੰ ਕੋਈ ਮਤ ਸੁਮਤ ਦੇਣ ਵਾਲਾ ਕੋਈ ਇਹਦੇ ਆਲੇ ਦੁਆਲੇ ਕੋਈ ਨਹੀਂ ਹੈ। ਉਹ ਫਿਰ ਕਿਸੇ ਨਾ ਕਿਸੇ ਨੂੰ ਪ੍ਰੇਰਿਤ ਕਰਦਾ ਹੈ, ਸਾਡੇ ਤੱਕ ਪਹੁੰਚ ਹੋ ਜਾਂਦੀ ਹੈ। ਅਸੀਂ ਫਿਰ ਸੁਧਰਨਾ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਅਸੀਂ ਉਹਦੇ ਬੱਚੇ ਹਾਂ। ਉਹ ਸਾਡਾ ਖਿਆਲ ਰੱਖਦਾ ਹੈ।
ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਸਭ ਬੱਚੇ ਹਾਂ ਅਸੀਂ। ਉਹ ਬੋਲ ਰਿਹਾ ਹੈ, ਮੇਰੇ ਅੰਦਰ ਉਹੀ ਬੋਲ ਰਿਹਾ ਹੈ। ਜੋ ਮੈਂ ਹੁਣ ਬੋਲ ਰਿਹਾ, ਇਹ ਉਹੀ ਬੋਲ ਰਿਹਾ ਹੈ। ਉਹ ਆਪਣੀ ਸ਼ਕਤੀ ਦੇ ਰਿਹਾ ਹੈ ਤੇ ਮੈਂ ਬੋਲ ਰਿਹਾ ਹਾਂ, ਨਹੀਂ ਤਾਂ ਮੈਂ ਕੀ ਹਾਂ? ਬੇਜਾਨ ਪੰਜ ਤੱਤ ਦਾ ਪੁਤਲਾ, ਹੋਰ ਕੁਝ ਵੀ ਨਹੀਂ। ਜੇ ਅਸੀਂ ਚੰਗਾ ਨਹੀਂ ਬੋਲਦੇ ਹਾਂ, ਮਿੱਠਾ ਨਹੀਂ ਬੋਲਦੇ ਹਾਂ, ਚੰਗੀ ਸੋਚ ਨਹੀਂ ਰੱਖਦੇ ਹਾਂ, ਚੰਗੇ ਵਿਚਾਰ ਨਹੀਂ ਪ੍ਰਗਟ ਕਰਦੇ ਹਾਂ, ਤਾਂ ਅਸੀਂ ਆਪਣਾ ਨੁਕਸਾਨ ਆਪ ਕਰ ਰਹੇ ਹੁੰਦੇ ਹਾਂ। ਅਸੀਂ ਆਪਣੇ ਪਿਤਾ ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ ਤੇ ਇਸ ਤੋਂ ਬਾਅਦ ਸਾਨੂੰ ਦੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜੇ ਅਸੀਂ ਵੀ ਉਸ ਈਸ਼ਵਰ ਦੀ ਤਰ੍ਹਾਂ, ਜਿਵੇਂ ਉਸਨੇ ਆਪਣੀ ਰਚਨਾ ਕਰਕੇ ਫਿਰ ਆਪਣਾ ਨਾਮ ਦੱਸ ਦਿੱਤਾ ਤੇ ਫਿਰ ਉਸ ਵਿੱਚ ਆਪ ਵਿਰਾਜਮਾਨ ਹੋ ਗਿਆ ਤੇ ਫਿਰ ਚਾਅ ਨਾਲ ਦੇਖਣ ਵੀ ਲੱਗ ਪਿਆ, ਸੁਣਨ ਵੀ ਲੱਗ ਪਿਆ। ਆਸਾ ਦੀ ਵਾਰ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਹਨ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਉਹਦੇ ਵਿੱਚ ਬਿਰਾਜਮਾਨ ਹੋ ਕੇ, ਸਰਵ ਵਿਆਪਕ ਹੋ ਕੇ, ਸਾਰੀ ਸ੍ਰਿਸ਼ਟੀ ਨੂੰ ਦੇਖ ਕੇ ਉਹ ਚਾਅ ਦੇ ਨਾਲ ਦੇਖ ਰਿਹਾ ਹੈ ਤੇ ਆਨੰਦ ਮਾਣ ਰਿਹਾ ਹੈ ਕਿ ਮੇਰੀ ਰਚਨਾ ਕਿੰਨੀ ਚੰਗੀ ਹੈ, ਕੀ ਕੀ ਹੋ ਰਿਹਾ ਹੈ ਸਾਰੀ ਸ੍ਰਿਸ਼ਟੀ ਦੇ ਉੱਤੇ, ਸਭ ਲੋਕਾਂ ਦੇ ਵਿੱਚ। ਆਪਾਂ ਨੂੰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਈਸ਼ਵਰ ਦੀ ਤਰ੍ਹਾਂ ਅਸੀਂ ਵੀ ਸਭ ਦੇ ਵਿੱਚ, ਸਭ ਦੇ ਵਿੱਚ, ਸਾਰੇ ਜੀਵ ਜੰਤੂਆਂ ਵਿੱਚ, ਪਸ਼ੂਆਂ ਵਿੱਚ ਵੀ, ਪੰਛੀਆਂ ਵਿੱਚ ਵੀ, ਸਭ ਵਿੱਚ ਹੀ, ਚਾਹੇ ਸਥੂਲ ਹੈ ਚਾਹੇ ਅਸਥੂਲ ਹੈ, ਦੇ ਵਿੱਚ ਉਸ ਦੀ ਹੋਂਦ ਨੂੰ ਵੇਖੀਏ। ਉਹ ਬੈਠਾ ਹੈ, ਉਹੀ ਹੈ, ਉਹੀ ਹੈ। ਤੇ ਫਿਰ ਸਾਨੂੰ ਸਾਰੇ ਆਪਣੇ ਲੱਗਣ ਲੱਗ ਪੈਣਗੇ ਤੇ ਅਸੀਂ ਕੋਈ ਪਾਪ ਹੀ ਨਹੀਂ ਕਰਾਂਗੇ, ਕਿਸੇ ਨਾਲ ਨਫ਼ਰਤ ਹੀ ਨਹੀਂ ਕਰਾਂਗੇ, ਕੋਈ ਜ਼ਿਆਦਤੀ ਨਹੀਂ ਕਰਾਂਗੇ, ਕਿਸੇ ਦਾ ਹਰ ਕੋਈ ਹੱਕ ਨਹੀਂ ਖੋਵਾਂਗੇ। ਸਭ ਚੰਗਾ ਹੀ ਚੰਗਾ ਹੋਵੇਗਾ। ਆਓ ਵਿਚਾਰ ਕਰੀਏ ਤੇ ਸਭ ਦੇ ਵਿੱਚ ਈਸ਼ਵਰ ਨੂੰ ਵੇਖੀਏ।
ਬਸ ਫਿਰ ਅਸੀਂ ਚੰਗੇ ਮਨੁੱਖ ਬਣ ਜਾਵਾਂਗੇ। ਇਹੀ ਸਾਡੇ ਜ਼ਿੰਦਗੀ ਦਾ ਟੀਚਾ ਹੈ। ਆਪ ਵੀ ਸੁਖੀ, ਸਮਾਜ ਵੀ ਸੁਖੀ, ਦੇਸ਼ ਵੀ ਸੁਖੀ, ਸੰਸਾਰ ਵੀ ਸੁਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਸਿੰਘ।